ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਸਰਾਉਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਜੱਜ ਵੀਰ ਹੋਣਾ ਕੋਲ ਆਪਾਂ ਆਏ ਹਾਂ।
ਵੀਡੀਓ ਕਿਹੜੀ ਕਿਹੜੀ ਜਰਸੀ ਦੀ।
ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਛੇ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ, ਜਿਨ੍ਹਾਂ ਦੇ ਵਿੱਚੋਂ ਕੁਝ ਸੂਈਆਂ ਤੇ ਕੁਝ ਗੱਭਣਾਂ। ਜ਼ਿਆਦਾਤਰ ਤੁਹਾਨੂੰ ਸਾਰੀਆਂ ਅੱਜ ਸੂਈਆਂ ਹੀ ਵਿਖਾਉਣੀਆਂ ਵਾ। ਇੱਕੋ ਹੀ ਗਾਂ ਗੱਭਣ ਐਂਡ ਤੇ ਬਸ, ਬਾਕੀ ਸਾਰੀਆਂ ਹੀ ਸੂਈਆਂ ਵਾ। ਆਹੀ ਇਕੱਲੀ ਗੱਭਣ ਆ ਤੇ ਬਾਕੀ ਸਾਰਾ ਮਾਲ ਸੂਇਆ ਹੀ ਆ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਇੱਕ ਤੇ ਜੇ ਹੁਣੇ ਸੂਈ ਆ ਤਾਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਵਧੀਆ, ਕਿਰਪਾ ਦਇਆ ਜੀ।
ਵੇਖ ਗਿਆ ਮਾਲ ਉਦਣ ਵਾਲਾ ਫਿਰ?
ਹਾਂਜੀ ਹਾਂਜੀ, ਵੇਖ ਗਿਆ ਜੀ। ਗੱਭਣਾਂ ਵੱਛੀਆਂ ਰਹਿ ਗਈਆਂ ਸੀ ਦੋ।
ਅੱਛਾ
ਵੱਡੀ ਵੱਛੀ ਤੇ ਆਪ ਨਹੀਂ ਦੇਖਣ ਡਿਆ, ਕੱਚੀ ਹੈ ਜੇ ਜਾਰੀ ਇਹ।
ਅੱਛਾ,
ਹਾਂਜੀ, ਆ ਦੂਜੀ ਹੋ ਗਈ ਫੁੱਲ ਤਿਆਰ ਹੁਣ।
ਠੀਕ ਆ।
ਹਾਂਜੀ,
ਤੇ ਵਾਹਵਾ ਦਿਨਾਂ ਬਾਅਦ ਉਦਣ ਵੀਡੀਓ ਪਾਈ ਸੀ, ਵਧੀਆ ਰਿਹਾ ਫਿਰ?
ਬੜਾ ਜੀ ਫੋਨ ਅੱਜ ਤੱਕ ਆਈ ਜਾਣ ਡਿਆ, ਮੈਂ ਝੂਠ ਮਾਰੀਏ। ਬੜੇ ਲੋਕੀ ਬਹੁਤ ਜ਼ਿਆਦਾ ਜਿਹੜੇ ਵੀਰ ਆ ਖੁਸ਼ ਹੋਏ ਵੀ ਤੁਸੀਂ ਵੀਡੀਓ ਪਾਈ ਆ।
ਅੱਛਾ ਅੱਛਾ,
ਕਈ ਵੀਰ ਤੇ ਗੱਲ ਕਰਨ ਵਾਸਤੇ ਜ਼ਿਆਦਾ ਫੋਨ ਕਰਦੇ।
ਠੀਕ ਹੈ। ਪ੍ਰੇਮ ਪਿਆਰ ਫਿਰ ਪੁਰਾਣਾ ਬਣਿਆ ਵਾ।
ਹਾਂਜੀ ਹਾਂਜੀ, ਜਿਹੜੇ ਪੁਰਾਣੇ ਬੰਦੇ ਉਹਨਾਂ ਸਾਰਿਆਂ ਫੋਨ ਕੀਤਾ, ਐਵੇਂ ਝੂਠ ਮਾਰੀਏ ਕੋਈ ਟਾਵਾਂ ਰਹਿ ਗਿਆ ਨਾ। ਇੱਕ ਨਾ ਭੈਣ ਸੀ ਕਪੂਰਥਲੇ ਤੋਂ, ਉਹਨੇ ਦੋ ਸਾਲ ਦੋ ਸਾਲ ਹੋ ਗਏ ਮੇਰੇ ਕੋਲ ਗਾਈਆਂ ਖੜੀਆਂ ਸੀ।
ਠੀਕ ਠੀਕ ਹੈ। ਹਾਂਜੀ। ਅੱਛਾ
ਦੋ ਏਕੜਾਂ ਖੜੀਆਂ ਸੀ ਤੇ ਦੋ ਏਕੜਾਂ, ਚਾਰ ਗਾਈਆਂ ਖੜੀਆਂ ਸੀ, ਦੋ ਨੂੰ ਦੀ ਮਹੀਨਿਆਂ ਦੀ ਵਿੱਤ ਪਾ ਕੇ।
ਅੱਛਾ, ਠੀਕ ਠੀਕ ਹੈ।
ਉਹਨਾਂ ਦੇ ਸਾਰੇ ਪਰਿਵਾਰ ਨੇ ਮੇਰੇ ਨਾਲ ਗੱਲ ਕੀਤੀ ਹੂੰ ਤੇ ਕਹਿੰਦੇ ਵੀ ਬੜੀ ਤੁਹਾਡੀ ਮਿਹਰਬਾਨੀ ਜਿਹੜਾ ਤੁਸੀਂ ਕੰਮ ਸ਼ੁਰੂ ਕੀਤਾ ਫੇਰ।
ਠੀਕ ਠੀਕ ਹੈ।
ਮੈਂ ਕਿਹਾ ਨਹੀਂ, ਮਿਹਰਬਾਨੀ ਨਹੀਂ ਆ।
ਠੀਕ।
ਕਹਿੰਦੇ ਵੀ ਚਲੋ ਕੰਮ ਤੇ ਚਲੋ ਚੱਲਦਾ, ਆਪਾਂ ਪਿਛਲੀ ਵੀਡੀਓ 'ਚ ਵੀ ਇਹ ਗੱਲ ਕਹੀ ਆ, ਬਾਕੀ ਇਹ ਵੀ ਵੀਡੀਓ ਨਹੀਂ ਪੈਂਦੀ।
ਵੇ ਅੱਗੇ ਥੋੜਾ ਮਾਲ ਇੱਕ ਦੋ ਪਸ਼ੂ ਹੁੰਦੇ ਸੀ ਵਿਕ ਜਾਂਦੇ, ਇਕੱਠੀਆਂ ਨਹੀਂ ਹੁੰਦੀਆਂ ਅੱਗੇ।
ਹਾਂਜੀ ਹਾਂਜੀ, ਵਿਕ ਜਾਂਦੇ ਸੀ, ਵਿਕ ਜਾਂਦੇ। ਹਾਂਜੀ ਹਾਂਜੀ ਹਾਂਜੀ
ਠੀਕ ਹੈ, ਹੁਣ ਇਹ ਆ ਵੀ ਹੁਣ ਇਸ ਤਰ੍ਹਾਂ ਹੀ ਲਾਈਨ ਸਿਰ ਵੀਡੀਓ ਪੈਂਦੀ ਰਿਹਾ ਕਰੂਗੀ।
ਹਾਂਜੀ ਹਾਂਜੀ, ਜ਼ਰੂਰ ਜੀ, ਜ਼ਰੂਰ।
ਚਲੋ ਫਿਰ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਹੈ ਜੀ ਗੁਰਪਿੰਦਰ ਸਿੰਘ ਜੱਜ, ਪਿੰਡ ਜਸਰਾਉਰ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਹਾਂਜੀ,
ਫੋਨ ਨੰਬਰ ਹੈਗਾ ਬਾਹਠ ਅੱਠ ਚੁਤਾਲੀ ਤਿਰਾਸੀ ਦੋ ਤਰਿਆਨਵੇਂ, ਬਾਹਠ ਅੱਠ ਚੁਤਾਲੀ ਤੇ ਤਿਰਾਸੀ ਦੋ ਤਰਿਆਨਵੇਂ।
ਠੀਕ ਹੈ।
WhatsApp ਇਸੇ ਨੰਬਰ ਤੇ ਚੱਲਦਾ ਮੇਰਾ।
ਠੀਕ ਹੈ ਜੀ, ਠੀਕ।
ਹਾਂਜੀ
ਚਲੋ ਫਿਰ।
ਹਰਪ੍ਰੀਤ ਜੀ, ਦੂਜੇ ਸੂਏ ਸੂਈ ਹੈ ਜੀ ਵੱਛੀ।
ਠੀਕ ਹੈ ਜੀ।
ਹਾਂਜੀ,
ਇਹ ਅਜੇ ਥੋੜਾ ਚਿਰ ਹੀ ਹੋਇਆ ਸੂਈ ਨਾ, ਜੇ ਜੇਰ ਪੈਣ ਵਾਲੀ, ਜੇਰ ਇਹਦੀ ਪੈਣ ਵਾਲੀ ਆ।
ਇਹਨੂੰ ਇਹ ਦੋ ਘੰਟੇ ਹੋ ਗਏ ਜੇ ਸੂਈ ਨੂੰ ਜੀ, ਡੇਢ ਦੋ ਘੰਟੇ। ਉਦੋਂ ਦੇ ਨਾ ਪੱਠੇ ਪੁੱਠੇ ਪਾਏ ਆ, ਮੁੜ ਕੇ ਪੱਠੇ ਪੁੱਠੇ ਖਾ ਕੇ ਨਾ ਬੈਠ ਨੇ ਹੁਣ ਰੱਜ ਗਈ ਆ, ਪਾਣੀ ਪੂਣੀ ਪੀ ਲੈਂਦੀ ਤੇ ਸੁੱਟ ਦਿੰਦੀ ਆ ਜੀ ਯਾਰ, ਕੋਈ ਨਹੀਂ।
ਤੇ ਕਿੰਨੇ ਕੁ ਦੁੱਧ ਵਾਲੀ ਜੇ?
ਦੋ ਹਜ਼ਾਰ ਰੁਪਏ ਜੀ ਇਹਨੇ ਪਹਿਲਾਂ ਨੇ ਵੀਹ ਕਿਲੋ ਚਵਾਇਆ ਜੀ।
ਅੱਛਾ ਵੀ
ਹਾਂਜੀ, ਉਹ ਤਾਂ ਥੋੜੀ ਸਾਂਭੀ ਗਏ ਨੇ, ਘੱਟ ਆ, ਸੂਆ ਤੀਜਾ ਜਾਪਦਾ, ਪਰ ਦੂਜੇ ਆ ਗਰੰਟਡ ਦੂਜੇ ਕੇ ਬੜੇ ਖਾਸ ਬੰਦੇ ਕੋਲ ਲਈ ਆਪਣੇ ਕੋਲ ਜੀ।
ਅੱਛਾ, ਤਿਆਰ ਕਿ ਉਤਰਾ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਪੰਜੀ ਛੱਬੀ ਕਿਲੋ ਤੁਹਾਨੂੰ ਪਤਾ ਲੇਵਾ ਵੇਖੋ, ਵੱਛੀ ਨੇ ਇੰਨਾ ਦੁੱਧ ਤੇ ਕਰ ਹੀ ਜਾਣਾ ਰਮਾਨ ਨਾਲ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂ ਚਲੋ ਵੀਹ ਤੋਂ ਬਾਹਰ ਹੀ ਚੱਲੂਗੀ, ਘੱਟ ਨਹੀਂ ਚੱਲਦੀ।
ਠੀਕ ਆ।
ਹਾਂਜੀ,
ਬਾਕੀ ਕੋਈ ਬਹੁਤੀਆਂ ਭਲਾ ਵੀ ਨਹੀਂ ਆ ਹਵਾਨੇ ਤੇ,
ਕੋਈ ਭਲ ਨਹੀਂ ਆ ਜੀ, ਕੋਈ ਇੱਕ ਪੈਸੇ ਦੀ ਭਲ ਨਹੀਂ ਵੱਛੀ ਨੂੰ। ਹੁਣ ਉਹਨੂੰ ਦੁੱਧ ਹੀ ਪਿਆਇਆ ਜੇ, ਬੋਲਾ ਪਿਆਇਆ ਜੇ ਬੱਚੇ ਨੂੰ ਚੋ ਕੇ ਦੋ ਕਿਲੋ ਨਾ ਬੋਤਲ ਨਾਲ ਪਿਆਇਆ ਜੇ ਉਹਨੂੰ ਦੋ ਕਿਲੋ।
ਤੇ ਥੱਲਿਓਂ ਚੰਗੀ ਬਣੀ। ਠੀਕ ਹੈ। ਦੋ ਕੁ ਕਿੱਲੋ ਕਹਿੰਦੇ ਕਿ ਚੋ ਕੇ ਤੇ ਬੱਚੇ।
ਹਾਂਜੀ, ਐਵੇਂ ਕਹੀ ਵੀ ਪੰਜ ਛੇ ਕਿਲੋ ਕੱਢਿਆ ਵਾ।
ਆਇਓ, ਲੈ ਆਇਓ ਜੀ।
ਕੋਈ ਇੱਕ ਪੈਸੇ ਦੀ ਇਹਨੂੰ ਕੋਈ ਵੀ ਭੱਲ ਨਹੀਂ ਹੈਗੀ ਵੱਛੀ ਨੂੰ। ਅਜੇ ਵੱਛੀ ਚਵਾਈਆਂ 'ਚ ਹੋਰ ਹਰਪ੍ਰੀਤ ਜੀ ਬਣ ਜੂਗੀ, ਗੱਡੀ ਤੇ ਚੜਨਾ ਵੱਛੀ ਇੱਕ ਦੋ ਦਿਨ ਪਹਿਲਾਂ ਸੂਬੀ ਆ।
ਹਾਂਜੀ ਹਾਂਜੀ। ਤੇ ਮਿਲਕ ਵੇਨ ਵੀ ਚੰਗੀ ਹੈ ਇਹਦੇ ਤੇ, ਥਣ ਬੜਾ ਪਿਆਰਾ ਵਾ।
ਹਾਂਜੀ, ਬਹੁਤ ਜ਼ਿਆਦਾ ਦੁੱਧ ਵਾਲੀ ਆ ਵੱਛੀ ਇਹ।
ਬਾਕੀ ਖੜੇ ਕੋਈ ਸਾਂਭ ਵਾਲਾ।
ਤੇ ਹਰਪ੍ਰੀਤ ਜੀ ਮੁੱਲ ਵੀ ਬੜੇ ਜ਼ਿਆਦਾ ਭਾਅ ਨਾਲ ਲਈ ਆ, ਰਾਤੀ ਲਈ ਆ।
ਅੱਛਾ,
ਇੰਨਾ ਕੁ ਕਰਨਾ ਤੁਸੀਂ ਆਪ ਕਹੋਗੇ ਵੀ ਪਹਿਲੇ ਫੋਨ ਤੇ ਵੱਛੀ, ਜਿਹੜਾ ਫੋਨ ਪਹਿਲਾਂ ਕਰ ਲੂ ਉਹਨੂੰ ਚੱਲ ਜੂਗੀ।
ਤੇ ਕਿੰਨਾ ਕੁ ਕਰ ਦੇਣਾ ਮੁੱਲ ਫਿਰ ਇਹਦਾ?
ਕਿੰਨੇ ਵੀ ਜਾਇਜ਼ ਆ, ਜਿੰਨੇ ਜਾਇਜ਼ ਹੈਗੀ ਦੇ ਦਈਏ।
ਤੁਸੀਂ ਆਪ ਹੀ ਦੱਸਣਾ ਵਾ।
ਹਰਪ੍ਰੀਤ ਜੀ ਮੁੱਲ ਤੇ ਪੈਂਹਠ ਹਜ਼ਾਰ ਰੁਪਈਆ, ਮਤਲਬ ਵਿਕਦੀ ਇੰਨੇ ਦੀ ਗਾਂ, ਆਪਾਂ ਪਚਵੰਜਾ ਹਜ਼ਾਰ ਦੀ ਦੇਣੀ ਗਾਂ।
ਅੱਛਾ, ਹਾਂਜੀ। ਅੱਛਾ, ਪਚਵੰਜਾ ਹਜ਼ਾਰ ਦੀ।
ਜੇ ਕੋਈ ਇਸ ਤਰ੍ਹਾਂ ਦੀ ਵੱਛੀ ਮੰਨ ਲਓ ਦੇ ਜੇ, ਵੇਖੋ ਵੱਛੀ, ਫੇਰ ਮੈਨੂੰ ਤੁਸੀਂ ਕਹਿ ਦਿਓ ਵੀਡੀਓ 'ਚ ਵੀ ਕੋਈ ਵੀਰ ਪਾ ਦੇ।
ਹਾਂਜੀ, ਠੀਕ ਹੈ।
ਪਤਾ ਕੀ ਚੱਕਰ, ਆਪਾਂ ਇੱਕ ਬੇਨਤੀ ਹੋਰ ਵੀ ਕਰਦੇ ਆਂ ਵੀ ਡੰਗਰ ਉਹ ਵੀਡੀਓ 'ਚ ਮੇਰਾ ਵੀਰ ਪਾਇਆ ਕਰੋ ਜਿਹੜਾ ਮਤਲਬ ਡੰਗਰ ਵੇਚਣ ਵਾਲਾ ਹੁੰਦਾ ਜੇ, ਠੀਕ ਹੈ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ
ਕਈ ਵੀਰ ਪਾ ਦਿੰਦੇ ਰੇਟ ਘੱਟ ਕਰਕੇ, ਆਪਾਂ ਉਹ ਕੰਮ ਨਹੀਂ ਕਰਨਾ, ਨਾ ਉਹਨੂੰ ਲੋੜ ਹੀ ਆ ਕਰਨ ਦੀ।
ਹਾਂਜੀ।
ਡੰਗਰ ਉਹ ਪਾਇਆ ਕਰਨ ਜਿਹੜਾ ਵਿਕਦਾ ਵੀਡੀਓ 'ਚ, ਠੀਕ ਹੈ ਕਿ ਨਹੀਂ?
ਠੀਕ ਆ।
ਜਾਂ ਜਿਹੜਾ ਮਤਲਬ ਆਪਾਂ ਵੇਚਣ ਵਾਲਾ ਹੁੰਦਾ ਵੀਡੀਓ 'ਚ ਡੰਗਰ।
ਹਾਂ, ਵੇਚਣ ਲਈ ਜਿਹੜਾ ਆਪਾਂ ਪਾਉਣਾ।
ਹਾਂਜੀ ਹਾਂਜੀ,
ਹਾਂ, ਦੇ ਸਕਦੇ, ਮਿਲਕ ਵੇਨ ਵੀ ਚੰਗੀ ਲੱਗੀ ਆ।
ਬਹੁਤ ਚੰਗੀ ਵੱਛੀ ਹੈ ਜੀ। ਹੋਰ ਜੋ ਛੋਟ ਛੱਪਾ ਤੁਸੀਂ ਕਹੋਗੇ।
ਠੀਕ ਹੈ।
ਇੱਕ ਚੀਜ਼ ਹੋਰ ਵੀ ਆ, ਜਦੋਂ ਫੋਨ ਕਿਸੇ ਦਾ ਆਇਆ ਮਤਲਬ ਪਹਿਲਾਂ ਉਹਦਾ ਉਹਦਾ ਮਾਣ ਪਤਾ ਨਹੀਂ ਕਿੰਨਾ ਕੁ ਜ਼ਿਆਦਾ ਹੋ ਜਾਣਾ।
ਕੱਦ ਕਾਠ ਵੀ ਚੰਗਾ। ਹਾਂਜੀ ਹਾਂਜੀ।
ਇਹ ਵੀ ਗੱਲ ਹੈ, ਖੁੱਲਾ ਹੀ ਮਾਣ ਕਰ ਦੇਣਾ, ਬੜੇ ਭਾਅ ਨਾਲ ਲਈ ਵੱਛੀ ਹਰਪ੍ਰੀਤ ਜੀ।
ਅੱਛਾ, ਖੁੱਲਾ ਕਰ ਦੇਣਾ ਮਨ। ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਚਲੋ ਹੁਣ ਆ ਜਿਹੜੀ ਦੂਸਰੇ ਨੰਬਰ ਤੇ ਆ,
ਚੱਲ ਪੁੱਤ,
ਤੇ ਇਹਦੇ ਮਗਰ ਵੱਛੀ ਬੜੀ ਪਿਆਰੀ ਹੈ।
ਇਹਦੇ ਮਗਰ ਹਰਪ੍ਰੀਤ ਜੀ ਵੱਛੀ ਆ ਜੀ। ਇਹ ਇੱਧਰ ਵੇਖੋ, ਇੱਕ ਮਿੰਟ ਲੱਗ ਗਿਆ ਜੀ। ਇਹ ਨਾ ਗਾਂ ਕੱਲ ਦੀ ਸੂਈ ਆ ਜੀ, ਪਰਸੋਂ ਸ਼ਾਮੀ ਸੂਈ ਮੰਨ ਲਓ। ਆਹ ਵੇਖੋ, ਇਹਨੇ ਨਾ ਨਾੜੂ ਸਵੇਰੇ ਇਹਨੇ ਤੋੜਤਾ ਗਾਂ ਨੇ ਖਿੱਚ ਕੇ ਜੀ।
ਆ ਨਾਲ।
ਆਹ ਵੇਖੋ ਇੱਧਰ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਅਰੇ ਬੋਲਾ ਆ ਰਾਤੀ ਨਾ ਸਾਫ ਸੂਫ ਕਰਾਤੀਆਂ ਸੀ ਅੱਜ ਵੀਡੀਓ ਪਾਉਣ ਕਰਕੇ, ਤੇ ਸਾਰੀਆਂ ਸਾਫ਼ ਕਰਤੀਆਂ ਸੀ ਦੋਵੇਂ ਗਾਈਆਂ ਇਕੱਠੀਆਂ ਇੱਕ ਘੰਟੇ ਘੰਟੇ ਦੇ ਵਿੱਚ ਤੇ ਸੂਈਆਂ ਜਰਸੀ ਕੇ।
ਤੇ ਬਾਕੀ ਥਣ ਬੜਾ ਲਾਜਵਾਬ ਇਹਦੇ ਕੋਲ। ਠੀਕ ਹੈ, ਠੀਕ ਆ।
ਠੀਕ ਹੈ ਜੀ, ਰਾਤੀਆਂ ਸਾਰੀਆਂ ਸਾਫ ਸੂਫ ਕਰਾਤੀਆਂ। ਹੁਣ ਵੱਛੀ ਕੋ ਜਿਹੜਾ ਬੋਲਾ ਹੋਊਗਾ ਉਹ ਤੇਰਾਂ ਕਿਲੋ ਹੋਊਗਾ ਗਰੰਟਡ।
ਤੇ ਕਿੰਨਾ ਕੁ ਦੁੱਧ ਚਵਾਈ?
ਮਤਲਬ ਕੱਲ ਦੀ ਸੂਈ ਥੱਲੇ, ਪਰਸੋਂ ਸ਼ਾਮੀ ਮਤਲਬ ਸੂਈ ਆ, ਕੱਲ ਚਵਾਈ ਹੋਈ ਆ ਤੇ ਕੱਲ ਸ਼ਾਮੀ ਹੋਈ ਆ।
ਅੱਛਾ,
ਆਪਾਂ ਸਾਰੀਆਂ ਖਾਲੀ ਕਰ ਦਈਦੀਆਂ ਕਿਉਂਕਿ ਗਰਮੀ ਬੜੀ ਆ।
ਤਿੰਨ ਚਵਾਈਆਂ ਹੋ ਗਈਆਂ ਕਿ ਇਹਦੀਆਂ।
ਹਾਂਜੀ, ਤਿੰਨ ਚਵਾਈਆਂ ਹੋ ਗਈਆਂ ਜੀ।
ਤੇ ਇਹਦਾ ਮੁੱਲ, ਉਹ ਇਹਦਾ ਦੁੱਧ ਕਿੰਨਾ ਚਵਾਈ ਜਾਊਗੀ ਇਹ?
ਦੁੱਧ ਹਰ ਰੁਪਏ ਜੀ ਵੀਹ ਬਾਈ ਕਿਲੋ ਵੱਛੀ ਰਮਾਨਾ, ਤੁਹਾਨੂੰ ਪਤਾ ਜਿੰਨੀ ਜਾਤ ਪਾਤ ਆ, ਬਰੀਡ ਵਾਲੀ ਆ, ਕੱਦ ਵਜਨ ਵਾਲੀ, ਇੰਨਾ ਦੁੱਧ ਵੀਹ ਕਿਲੋ ਰਮਾਨਾ ਦੇ ਦੂਗੀ।
ਹਾਂਜੀ, ਚਲੋ ਫਿਰ ਤੋਰ ਦੋ, ਫਿਰ ਮੁੱਲ ਦੱਸਦੇ।
ਥਣ ਭਾਣਾ ਬਹੁਤ ਵਧੀਆ ਲੱਗਾ, ਮਈਆਂ ਵਾਲਾ ਥਣ ਲੱਗਾ ਜੀ।
ਠੀਕ ਆ। ਵੀਹ ਦੇ ਲਾਗੇ ਬੰਨੇ ਦੁੱਧ ਇਹ ਵੀ ਜਿਹੜਾ ਕਹਿੰਦੇ ਚਵਾਈ ਜਾਊਗੀ। ਬਾਕੀ ਕੱਦ ਕਾਠ ਇਹਦਾ ਵੀ ਚੰਗਾ ਵਾ।
ਉੱਤੋਂ ਦਾ ਹਵਾਨਾ ਵੇਖੋ ਟੂਬ ਤੱਕ ਕਿੱਥੇ ਗਿਆ ਵਾ। ਅਜੇ ਆ ਜਿਹੜੀਆਂ ਢਿੱਲਾਂ ਢੁੱਲਾਂ ਨੇ ਸਾਰੀਆਂ ਕੱਢਣੀਆਂ। ਗਰਮੀ ਬੜੀ ਆ, ਗਰਮੀ ਦੇ ਕਰਕੇ ਡੰਗਰ ਇੱਕ ਦੋ ਦਿਨ ਪਹਿਲਾਂ ਸੂ ਪੈਂਦਾ ਗੱਡੀ ਤੇ ਚੜਨਾ, ਕਿਉਂਕਿ ਗੱਭਣਾ ਲਈਦੀਆਂ ਜੀ ਬਾਹਰੋਂ, ਫਿਰ ਇੱਕ ਦੋ ਦਿਨ ਪਹਿਲਾਂ ਸੂ ਪੈਂਦਾ ਡੰਗਰ।
ਹਾਂਜੀ ਹਾਂਜੀ।
ਬਾਕੀ ਵੱਛੀ ਦੀ ਬਹੁਤ ਬੇਲ ਬੂਲ ਬਹੁਤ ਜ਼ਿਆਦੀ ਆ, ਕੱਦ ਫੋਲਿਆ ਵੱਛੀ ਦਾ।
ਬਾਕੀ ਥਣ ਨਹੀਂ ਇਹਦੇ ਨਾਲ ਦਾ ਕਿਸੇ ਡੰਗਰ ਨੂੰ ਵੇਖਿਆ, ਥਣ ਬਹੁਤ ਜ਼ਿਆਦਾ, ਚਵਾਈ ਵੀ ਇੰਨੀ ਚੰਗੀ ਆ ਕਿ ਮਈਆਂ ਨੂੰ ਫੇਲ ਕਰਦੀ।
ਠੀਕ ਆ।
ਹਾਂਜੀ, ਮੁੱਲ ਹਰਪ੍ਰੀਤ ਜੀ ਜਿੰਨਾ ਮਰਜ਼ੀ ਕਰੀ ਜਾਈਏ, ਵੱਛੀ ਪੈਂਹਠ ਹਜ਼ਾਰ ਦੀ ਆਪਾਂ ਦੇ ਦਾਂਗੇ ਜੀ।
ਤੇ ਮੁੱਲ ਫਿਰ ਇਹਦਾ? ਪੈਂਹਠ ਹਜ਼ਾਰ ਦੀ। ਚਲੋ ਵਿੱਚੋਂ ਛੋਟ ਛਾੜ ਕਰ ਦੋਗੇ।
ਹਾਂਜੀ, ਉਹ ਚੋਂ ਕਰ ਦਾਂਗੇ ਮਾਨਤਾਨ, ਕਰ ਦਾਂਗੇ ਕਰ ਦਾਂਗੇ।
ਕੋਈ ਫੋਨ ਇੱਕ ਵਾਰੀ ਕੋਈ ਲਾਵੇ ਜ਼ਰੂਰ ਹਨਾ।
ਪਰ ਇਹ ਇਹਨੂੰ ਇਹ ਹੈ ਕਿ ਇਹਨੇ ਕੋਈ ਠੰਡ ਗਰਮੀ ਨਹੀਂ ਮਨਾਉਣੀ, ਕ੍ਰੋਸ ਆ, ਫੈਟ ਵੀ ਇਹਦੇ ਜ਼ਿਆਦਾ ਆਉਣਾ, ਦੁੱਧ ਵੀ ਚਿੱਟਾ ਹੋਊਗਾ।
ਹਾਂਜੀ,
ਬਾਕੀ ਦੁੱਧ ਵੀਹ ਤੋਂ ਪਲੱਸ ਵੱਛੀ ਚਵਾ ਦੂਗੀ, ਗਰੰਟੀ ਦੀ ਮੇਰੀ।
ਠੀਕ ਆ।
ਹਾਂਜੀ
ਤੇ ਹੁਣ ਇਹਦੇ ਮਗਰ ਵੀ ਵੱਛੀ ਆ ਗਈ ਜੇ।
ਹਾਂਜੀ, ਇਹਦੇ ਮਗਰੇ ਵੱਛੀ ਹੈ ਜੀ। ਇਹ ਘੰਟਾ ਪਹਿਲਾਂ ਸੂਈ ਆ ਜੀ ਉਹਦੇ ਨਾਲ, ਇਹਦਾ ਨਾੜੂ ਨਾਲ ਹੀ ਆ ਬੱਚੇ ਦਾ ਜੀ।
ਇਹ ਵੀ ਚੰਗੀ ਤਿਆਰ ਹੋਈ, ਥੱਲਿਓਂ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਤੇ ਮਿਲਕ ਵੇਨ ਵੀ ਚੰਗੀ ਲੱਗੀ।
ਥਣ ਬਹੁਤ ਵਧੀਆ ਹਰਪ੍ਰੀਤ ਜੀ ਵੱਛੀ ਨੂੰ ਲੱਗਾ। ਇਧਰ ਵੇਖੋ, ਬਹੁਤ ਜ਼ਿਆਦੀ ਵੱਛੀ। ਇਧਰ ਦਿਖਾਓ ਇੱਕ ਮਿੰਟ। ਤੁਹਾਨੂੰ ਮੈਂ ਅੱਗੇ ਵੀ ਬੇਨਤੀ ਕੀਤੀ ਵੀ ਗੱਡੀ ਤੇ ਚੜ੍ਹਨਾ ਡੰਗਰ ਇੱਕ ਦੋ ਦਿਨ ਪਹਿਲਾਂ ਸੂ ਪੈਂਦਾ, ਅਜੇ ਇਹਨਾਂ ਢਿੱਲਾਂ ਢੁੱਲਾਂ ਕੱਢਣੀਆਂ ਨੇ।
ਠੀਕ ਜੇ।
ਹਾਂਜੀ, ਬਾਕੀ ਕੋਈ ਦੋ ਤਿੰਨ ਟਾਈਮ ਚੋ ਕੇ ਖੜੇ, ਬੋਲਾ ਇਹਦੇ ਕੋਲ ਵੀ ਤੇਰਾਂ ਚੌਦਾਂ ਕਿਲੋ ਹੋਊਗਾ,
ਖੋਲੋ ਹਾਂ ਫਿਰ ਤੋਰੀਏ ਇਹਨੂੰ।
ਤੇਰਾਂ ਕਿਲੋ ਬੋਲਾ ਹੋਊਗਾ ਇਹਦੇ ਕੋਲ ਵੀ। ਬਾਕੀ ਤੁਹਾਨੂੰ ਪਤਾ ਜਿਹੜਾ ਡੰਗਰ ਤਾਜ਼ਾ ਸੂਇਆ ਉਹਦੇ ਤੇ ਥਣਾਂ ਦੀ ਹੁੰਦੀ ਹੈ ਗੱਲ, ਧਾਰਾਂ ਮਾਰ ਕੇ ਕੋਈ ਲੈ ਜੇ, ਭਾਵੇਂ ਚੋ ਕੇ ਵੀ ਦੋ ਟਾਈਮ ਲੈ ਜੇ ਤਾਂ ਵੀ ਸਾਨੂੰ ਕੋਈ ਗੱਲ ਨਹੀਂ।
ਇਹ ਉਤਰਾ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀਹ ਤੋਂ ਪਲੱਸ ਚੱਲੂ ਹਰਪ੍ਰੀਤ ਜੀ।
ਇਹ ਵੀ ਵੀਹ ਤੋਂ ਬਾਹਰ ਚੱਲਣ ਵਾਲੀ ਜਰਸੀ ਆ ਜਿਹੜੀ। ਬਾਕੀ ਤੁਸੀਂ ਆਪਣੀ ਸਮਝਣਾ ਵੇਖ ਚਾਖ ਕੇ ਖੜਨੀ ਆ।
ਬਾਕੀ ਬਰੀਡ ਵੇਖ ਲਓ, ਖਿੱਚ ਓਏ, ਖਿੱਚ ਖਿੱਚ ਖਿੱਚ। ਬਰੀਡ ਫੁੱਲ ਆ, ਫੁੱਲ ਬਰੀਡ। ਕੋਈ ਵੀ ਜਿਹੜੀ ਨਿਸ਼ਾਨੀ ਮੈਨੂੰ ਕੋਈ ਵੀਰ ਵਿਖਾ ਦੇ ਵੀ ਨਹੀਂ ਹੈਗੀ ਜਰਸੀ ਵਾਲੀ, ਤੇ ਪੰਜਾਬ ਵਾਲੀ ਆ, ਉਹ ਨਹੀਂ ਹੈਗੀ, ਪਹਾੜੀ ਨਹੀਂ ਹੈਗੀ ਕੋਈ।
ਠੀਕ ਆ।
ਹਾਂਜੀ, ਫੁੱਲ ਬਰੀਡ ਵਾਲੀ ਆ ਜੀ। ਅੱਡਰ ਵੇਖੋ ਵੱਛੀ ਦਾ, ਪਹਾੜੀਆਂ ਨਾਲ ਬਹੁਤ ਠੰਡੀ ਵੱਛੀ ਆ ਜੀ।
ਤੇ ਇਹਦਾ ਫਿਰ ਮੁੱਲ?
ਤੇ ਮੁੱਲ ਹਰਪ੍ਰੀਤ ਜੀ ਜਿੰਨਾ ਮਰਜ਼ੀ ਕਰੀਏ, ਸੱਠ ਹਜ਼ਾਰ ਦੀ ਵੱਛੀ ਦੇ ਦਾਂ।
ਇਹ ਸੱਠ ਹਜ਼ਾਰ ਦੀ ਦੇ ਦੇਣੀ ਹੈ।
ਮੈਂ ਤੁਹਾਨੂੰ ਪਿਛਲੀ ਵੀਡੀਓ 'ਚ ਵੀ ਬੇਨਤੀ ਕੀਤੀ ਵੀ ਸਿਰਫ ਇੱਕ ਵਾਰ ਕੰਮ ਜਿਹਾ ਤੋਰਨਾ ਵਾ, ਨਹੀਂ ਤੇ ਏਡੀ ਵੱਛੀ ਤੁਹਾਨੂੰ ਪਤਾ ਮੇਰੀਆਂ ਕੋਈ ਵੀਡੀਓ ਮੇਰੀਆਂ ਆਪਣੀਆਂ ਹੀ ਕੱਢ ਕੇ ਵੇਖ ਲੇ, ਇਹ ਇਸ ਤਰ੍ਹਾਂ ਦੀ ਵੱਛੀ ਦਾ ਮੁੱਲ ਕਿੰਨਾ ਹੁੰਦਾ ਰਿਹਾ ਤੇ ਕਿੰਨੇ ਦੀ ਵਿਕਦੀ ਰਹੀ।
ਅੱਛਾ, ਹਾਂਜੀ,
ਬਹੁਤ ਜ਼ਿਆਦਾ ਬਰੀਕੀਆਂ ਜਿਹਾ ਵੱਛੀ।
ਠੀਕ ਠੀਕ ਆ।
ਹਾਂਜੀ, ਆ ਬਰੀਡ ਬਹੁਤ ਜ਼ਿਆਦੀ ਹੈ। ਫੇਸ ਦੋ ਇੱਕ ਤਰ੍ਹਾਂ ਦਾ ਫੁੱਲ ਕੁਆਲਿਟੀ ਵਾਲੀ ਹੈ ਜੀ।
ਤੇ
ਇੱਧਰ ਵੇਖੋ।
ਤੇ ਆ ਵੀ ਸੂਈ ਸਵਾਈ ਜੇ?
ਨਹੀਂ, ਇਹ ਗੱਭਣ ਹਰਪ੍ਰੀਤ ਜੀ, ਇਹ ਆਪਾਂ ਪਿਛਲੀ ਵੀਡੀਓ 'ਚ ਪਾਈ ਸੀ ਵੱਛੀ,
ਇਹ ਗੱਭਣ ਆ, ਇਹ ਗੱਭਣ ਆ ਗਈ। ਇਹ ਤੋਂ ਬਾਅਦ ਸੂਈ ਤੁਹਾਨੂੰ ਦਿਖਾਉਣਾ।
ਹੁਣ ਫੁੱਲ ਤਿਆਰੀ ਹੋ ਗਈ ਵੱਛੀ ਦੀ।
ਹਾਂ, ਦੇਖ ਸਕਦੇ,
ਇੱਧਰ।
ਥਣ ਬੜਾ ਪਿਆਰਾ ਇਹਦੇ ਵੀ।
ਹਾਂਜੀ, ਇਹ ਅਜੇ ਹੋਰ ਬਣ ਜੂਗੀ ਜੀ। ਇਹਦੇ ਵਿੱਚ
ਠੀਕ ਆ। ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਹਰਪ੍ਰੀਤ ਜੀ ਇਹ ਵੀ ਵੀਹ ਤੋਂ ਪਲੱਸ ਹੀ ਚੱਲਣ ਵਾਲੀ ਆ ਜੀ, ਵੀਹ ਪੱਚੀ ਕਿਲੋ ਦੇ ਦੂਗੀ ਦੁੱਧ ਰਮਾਨ ਨਾਲ ਵੱਛੀ, ਕਿਉਂਕਿ ਕੱਦ ਵਜਨ ਪਤਾ ਨਾ ਤੁਹਾਨੂੰ ਪਤਾ ਚੰਗੇ ਡੰਗਰ ਨੇ ਦੁੱਧ ਦੇਣਾ ਵਾ।
ਚਲੋ ਤੋਰੋ ਹਾਂ ਫਿਰ। ਕੱਦ ਕਾਠ ਇਹਦਾ ਕਾਫੀ ਚੰਗਾ ਵਾ। ਹਾਂਜੀ ਹਾਂਜੀ।
ਹਾਂਜੀ,
ਥਣ ਬੜਾ ਪਿਆਰਾ ਜਿਹੜਾ ਇਹਦੇ ਕੋਲ ਵੀ।
ਬਹੁਤ ਵਧੀਆ ਥਣ ਲੱਗਾ ਜੀ ਵੱਛੀ।
ਅਜੇ ਤਿਆਰ ਹੋਣੀ ਆ, ਚੰਗੀ ਆ।
ਬਾਕੀ ਠੰਡੀ ਧੀੜੀ ਬਹੁਤ ਜ਼ਿਆਦੀ ਆ, ਬਹੁਤ ਜ਼ਿਆਦੀ ਠੰਡੀ ਵੱਛੀ ਆ, ਜਿੱਥੇ ਮਰਜ਼ੀ ਭਾਵੇਂ ਰੱਸਾ ਸੁੱਟ ਕੇ ਉੱਤੇ ਬਹਿ ਜਾਓ ਜੀ। ਖਲਵਾਉਂਦੇ ਵੱਛੀ ਪੁੱਤ, ਖਲਵਾਉਂਦੇ। ਵੱਛੀ ਬਹੁਤ ਜ਼ਿਆਦੀ ਹਰਪ੍ਰੀਤ ਜੀ ਬਰੀਡ ਵਾਲੀ ਆ। ਇਧਰ ਵੇਖੋ, ਇਧਰ ਵੇਖੋ, ਆਹ ਚੀਜ਼ ਨਹੀਂ ਲੱਭਦੀ, ਜਿਸ ਤਰ੍ਹਾਂ ਮਰਜ਼ੀ ਵੱਛੀ ਦੇ ਥੱਲੇ ਬਹਿ ਰਹੋ।
ਠੀਕ ਆ। ਹਾਂ, ਦੇਖ ਸਕਦੇ।
ਆਹ ਵੇਖੋ,
ਚਲੋ ਲੈ ਜਾਓ ਫਿਰ।
ਬਹੁਤ ਜ਼ਿਆਦੀ ਕੁਆਲਿਟੀ ਵਾਲੀ ਵੱਛੀ ਹੈ ਜੀ।
ਇਹਨੇ ਤੁਹਾਨੂੰ ਪਤਾ ਐਡੀ ਬਾਡੀ ਨੇ ਦੁੱਧ ਦੇਣਾ ਹੀ ਦੇਣਾ ਵਾ, ਜਿਸ ਤਰ੍ਹਾਂ ਮਰਜ਼ੀ ਇਹ ਕੋ ਜੋ ਮਰਜ਼ੀ ਇਹਨੂੰ ਕਰ ਲਈ, ਇਹਨੇ ਦੁੱਧ ਪੰਜੀ ਛੱਬੀ ਕਿਲੋ ਵੱਛੀ ਨੇ ਭਰਨਾ ਹੀ ਭਰਨਾ।
ਠੀਕ ਆ।
ਹਾਂਜੀ।
ਤੇ ਇਹਦਾ ਫਿਰ ਜਾਇਜ਼ ਜਿਹਾ ਮੁੱਲ?
ਮੁੱਲ ਹਰਪ੍ਰੀਤ ਜੀ ਪਿਛਲੀ ਵਾਰ ਦਾ ਪੈਂਹਠ ਕੀਤਾ ਸੀ, ਬਾਹਠ ਦੀ ਕਿਹਾ ਸੀ।
ਹਾਂਜੀ
ਹੁਣ ਆਪਾਂ ਵੱਛੀ ਫੁੱਲ ਤਿਆਰ ਹੋ ਗਈ ਆ, ਹੁਣ ਤੇ ਵੱਛੀ ਸੱਤਰ ਦੀ ਦੇ ਦਾਂਗੇ, ਪਰ ਆਪਾਂ ਹੁਣ ਵੀ ਬਾਹਠ ਹਜ਼ਾਰ ਦੀ ਦੇਵਾਂਗੇ ਵੱਛੀ।
ਹਾਂਜੀ। ਅੱਛਾ, ਹੁਣ ਵੀ ਉਹੀ ਰੇਟ ਹੀ ਰਹੂਗਾ।
ਹਾਂਜੀ, ਉਹ ਰੇਟ ਰਹੂ।
ਠੀਕ ਆ। ਤੇ ਆ ਸਾਹੀਵਾਲ ਮਗਰ ਵੀ ਵੱਛੀ ਜੇ?
ਹਾਂਜੀ ਹਾਂਜੀ, ਇਹਦੇ ਮਗਰ ਵੱਛੀ ਆ ਜੀ। ਇਹਨੂੰ ਦਸ ਤੋਂ ਬਾਰਾਂ ਪੰਦਰਾਂ ਦਿਨ ਹੋ ਗਏ ਹੋਣਗੇ ਜੀ ਸੂਈ ਨੂੰ, ਦਸ ਤੋਂ ਬਾਰਾਂ ਦਿਨ ਹੋ ਗਏ ਆ।
ਸਾਹੀਵਾਲ ਕ੍ਰੋਸ 'ਚ ਆ ਜਿਹੜੀ। ਅੱਛਾ, ਠੰਡੀ ਧੀਰੀ ਪੂਰੀ?
ਬਾਕੀ ਉਹ ਸਾਹੀਵਾਲ ਨਹੀਂ ਹੈਗੀ, ਇਧਰ ਵੇਖੋ, ਜਿੱਦਾਂ ਮਰਜ਼ੀ ਕਿਸੇ ਮਤਲਬ ਕੋਈ ਜਿੱਦਾਂ ਮਰਜ਼ੀ ਤਸੱਲੀ ਕਰਕੇ ਥੱਲੇ ਪਵੇ ਇਹਦੇ।
ਠੀਕ ਆ,
ਹਾਂਜੀ, ਬਹੁਤ ਜ਼ਿਆਦਾ ਠੰਡੀ ਹੈ ਜੀ।
ਠੀਕ ਹੈ, ਠੰਡੀ ਧੀਰੀ ਆ ਕੇ। ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਦੋ ਹਜ਼ਾਰ ਰੁਪਏ ਜੀ ਇਹਦੇ ਕੋਲ ਆਇਆ ਵਕਤ ਤੇਰਾਂ ਕਿਲੋ ਤਿਆਰ ਆ ਜੀ।
ਤਿਆਰ ਜਿਹੜਾ ਬਿਲਕੁਲ।
ਹਾਂਜੀ, ਚੌਦਾਂ ਪੰਦਰਾਂ ਕਿਲੋ ਦੁੱਧ ਰਮਾਨ ਨਾਲ ਦੇ ਦੂਗੀ। ਇਹਦਾ ਪੰਦਰਾਂ ਵੀ ਤੀਹਾਂ ਵਰਗਾ ਵਾ, ਤੁਹਾਨੂੰ ਵੀ ਇਹ ਗੱਲ ਦਾ ਪਤਾ ਵਾ।
ਤੋਰੋ ਹਾਂ ਫਿਰ।
ਛੇ ਪੂਰੀ ਫੈਂਟ ਆਉਂਦੀ ਹੈ, ਭਾਵੇਂ ਕੋਈ ਕਢਾ ਕੇ ਲੈ ਜੇ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ। ਓਏ ਦਾਦੀ ਥੋੜੀ
ਥੋੜਾ ਡਰਦੀ ਆ ਇੱਕਦਮ। ਝੱਬੂ ਜਿਹੜਾ ਇਹਨੇ ਹੁਣ ਪਾਇਆ ਵਾ, ਝੱਬੂ ਦੀ ਔਲ ਕਰਦੀ ਆ ਜਿਹੜੇ।
ਝੱਬੂ ਦਾ ਥੋੜਾ ਜਿਹਾ ਕਰਦੀ ਨਾ, ਸੰਗਲ ਪਾਇਆ ਇਹ ਗੱਲ 'ਚ।
ਹਾਂਜੀ,
ਹਾਂਜੀ, ਝੱਬੂ ਦਾ ਕਰਦੀ ਥੋੜਾ ਜਿਹਾ, ਵੱਛੀ ਮਗਰਿਆ ਇਹਦੇ।
ਠੀਕ ਆ।
ਹਾਂਜੀ, ਇਹਦਾ ਮੁੱਲ ਹਰਪ੍ਰੀਤ ਜੀ ਚਾਲੀ ਬਤਾਲੀ ਜਿੰਨਾ ਮਰਜ਼ੀ ਕਰੀ ਜਾਈਏ, ਇਹ ਵੱਛੀ ਛੱਤੀ ਹਜ਼ਾਰ ਦੀ ਜੱਸ ਨੂੰ ਦੇ ਦਾਂਗੇ।
ਤੇ ਇਹਦਾ ਫਿਰ ਮੁੱਲ? ਹਾਂਜੀ, ਛੱਤੀ ਹਜ਼ਾਰ ਦੀ ਜੱਸ ਨੂੰ ਹੀ।
ਹਾਂਜੀ, ਉਹ ਤੋਂ ਕਰ ਦਾਂਗੇ ਮਾਨਤਾ।
ਠੀਕ ਆ। ਇਹਦੇ ਇੱਕ ਮਿੰਟ ਥਣ ਦਿਖਾ ਦਈਏ ਤੇ ਲਾਗੇ ਤੇ ਆਹ ਦੇਖ ਸਕਦੇ ਜੇ, ਥਣ ਵੀ ਚੰਗਾ ਤੇ ਬਾਕੀ ਗਾਂ ਨੂੰ ਹਵਾਨਾ ਇਹਦਾ ਜ਼ਿਆਦਾ ਵਾ, ਗਾਂ ਨੂੰ ਤੱਕ ਜ਼ਿਆਦਾ ਰੱਖਦੀ ਹੈ।
ਹਾਂ, ਬਹੁਤ ਵਧੀਆ ਲੱਗਾ ਜੀ, ਚਵਾਈ ਵਾਲਾ ਫੁੱਲ ਚਵਾਈ ਵਾਲਾ। ਹਾਂਜੀ ਹਾਂਜੀ, ਸਾਹੀਵਾਲ ਦਾ ਤੁਹਾਨੂੰ ਪਤਾ ਹੁੰਦਾ ਹੀ ਅੱਗੇ ਨੂੰ ਜ਼ਿਆਦਾ ਬਣਾ।
ਹਾਂਜੀ ਹਾਂਜੀ। ਆ ਵੀ ਸੂਈ ਸਵਾਈ ਆ।
ਹਾਂਜੀ, ਇਹ ਵੀ ਸੂਈ ਹੈ ਜੀ।
ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇੰਨੇ ਕੁ ਹੋ ਗਏ ਹੋਣਗੇ, ਪੰਦਰਾਂ ਸੋਲਾਂ ਦਿਨ ਹੋ ਗਏ ਹੋਣਗੇ ਜੀ ਜ਼ਿਆਦਾ।
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਆ?
ਇਹ ਕੋ ਸਤਾਰਾਂ ਕਿਲੋ ਦੁੱਧ ਤਿਆਰ ਹੈ ਜੀ ਹਰਪ੍ਰੀਤ।
ਤਿਆਰ ਜਿਹੜਾ ਬਿਲਕੁਲ।
ਹਾਂਜੀ, ਬਿਲਕੁਲ ਤਿਆਰ ਹੈ, ਸੂਆ ਦੂਜਾ ਜੀ।
ਤੋਰ ਦੋ ਫਿਰ। ਦੁੱਧ ਜਿਹੜਾ ਸਤਾਰਾਂ ਲੀਟਰ ਇਹਦੇ ਕੋਲ ਮੌਕੇ ਤੇ ਤਿਆਰ ਦੱਸਦੇ ਆ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਹਰਪ੍ਰੀਤ ਜੀ ਪੰਜਾਹ ਜਾਂ ਪੰਤਾਲੀ ਦੀ ਵੱਛੀ ਦੇ ਦਾਂਗੇ। ਹਾਂਜੀ, ਪੰਤਾਲੀ ਦੇ ਦਾਂਗੇ।
ਪੰਤਾਲੀ ਹਜ਼ਾਰ ਦੀ ਦੇ ਦੋਗੇ। ਠੀਕ ਆ। ਤੇ ਹੁਣ
ਆਹ ਵੱਡੀ ਵੱਛੀ ਗੱਭਣ ਆ, ਤੀਹ ਲੀਟਰ ਵਾਲੀ ਆ ਜੀ, ਪੰਜੀ ਛੱਬੀ ਕਿਲੋ ਤੋਂ ਪਲੱਸ ਹੀ ਚੱਲਣ ਵਾਲੀ ਹੈ, ਪਰ ਅਜੇ ਕੱਚੀ ਬੜੀ ਹੈ ਜੀ ਵੱਛੀ।
ਇਹ ਕਹਿੰਦੇ ਠੀਕ ਹੈ, ਇਹ ਅਗਲੀ ਵੀਡੀਓ 'ਚ ਪਾਵਾਂਗੇ, ਤਿਆਰ ਹੋ ਜੂਗੀ।
ਕੋਈ ਪਿਛਲੀ ਵੀਡੀਓ 'ਚ ਪਾਈ ਆਪਾਂ। ਹਾਂਜੀ, ਜੇ ਕਿਸੇ ਦੇ ਇਦਾਂ ਪਸੰਦ ਆਉਂਦੀ ਹੈ ਦਿਖਾ ਦੇ ਤੋਰ ਕੇ ਕਰਾਂ, ਜੇ ਕਿਸੇ ਦੇ ਪਸੰਦ ਆਉਂਦੀ ਤੇ ਫੋਨ ਤੇ ਮੁੱਲ ਕਰ ਲਾਂਗੇ।
ਠੀਕ ਹੈ, ਠੀਕ ਹੈ। ਤੇ ਬਾਕੀ ਨਹੀਂ ਤੇ ਜਿੱਦਣ ਤਿਆਰ ਹੋ ਗਈ ਉਦੋਂ ਚੰਗੀ ਤਰ੍ਹਾਂ ਤੁਹਾਨੂੰ ਤਿਆਰ ਤਿਉਰ ਕਰਕੇ ਦਿਖਾਵਾਂਗੇ। ਦੁੱਧ ਤੀਹ ਲੀਟਰ ਦੇ ਕਰੀਬ ਜਿਹੜਾ ਕਹਿੰਦੇ ਕਿ ਇਹ ਚਵਾਊਗੀ। ਬਾਕੀ ਸੋਹਣੀ ਵੈੜ ਆ, ਚੰਗੇ ਕੱਦ ਕਾਠ 'ਚ ਆ।
ਤੇ ਬਾਕੀ ਕੋਈ ਵੀਰ ਇੱਥੇ ਆਣ ਕੇ ਆਪਣੀਆਂ ਪਸੰਦ ਕਰਕੇ, ਵੇਖ ਚਾਖ ਕੇ, ਚਵਾਈ ਕਰਕੇ, ਤਸੱਲੀ ਕਰਕੇ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖੜੇ, ਬਾਅਦ ਚੋਂ ਨਾ ਕੋਈ ਗੱਲ ਇੱਧਰ ਕਰਨ ਜਾਗਰ।
ਤਸੱਲੀ ਕਰਕੇ ਹਰਪ੍ਰੀਤ ਜੀ, ਜਿੱਦਾਂ ਮਰਜ਼ੀ ਗਰੰਟੀ ਆਪਣੀ, ਜਿਹੜਾ ਬੰਦਾ ਇੱਥੇ ਨਹੀਂ ਆਉਂਦਾ ਉਹਨੂੰ ਫੁੱਲ ਗਰੰਟੀ ਆ ਜੀ।
ਠੀਕ ਹੈ ਜੀ।
ਸਾਹੀਵਾਲ ਗਾਂ ਵਿੱਚ ਹੀ ਆ ਪਿਛਲੀ ਵੀਡੀਓ 'ਚ।
ਹਾਂਜੀ।
ਅੰਕਲ ਬਹੁਤ ਆਪਣੇ ਸਤਿਕਾਰਯੋਗ ਨੇ ਜਿੰਨਾ ਗਾਂ ਲਈ ਆ ਉਹਨਾਂ, ਮਤਲਬ ਜਦੋਂ ਗਾਂ ਚ ਆਉਂਦੇ ਮੈਨੂੰ ਫੋਨ ਕਰਦੇ ਵੀ ਯਾਰ ਕੱਲ ਵੀ ਡੈ ਫੋਨ ਕਰਨ, ਕਹਿੰਦੇ ਯਾਰ ਸਾਹੀਵਾਲ ਇੰਨੀ ਠੰਡੀ ਗਾਂ ਕਦੀ ਵੇਖੀ ਨਹੀਂ।
ਠੀਕ ਆ। ਠੀਕ ਆ।
ਕਹਿੰਦੇ ਤੂੰ ਮਾਨ ਵੀ ਖੁੱਲਾ ਕੀਤਾ ਵਾ। ਕਹਿੰਦੇ ਇਹ ਨਹੀਂ ਵੀ ਯਾਰ ਲੋਕਾਂ ਨੂੰ ਕਿਹਾ ਵੀ ਜਿੱਦ ਬੜੀ ਕੀਤੀ ਹੈ।
ਠੀਕ ਆ। ਠੀਕ ਆ।
ਮੈਂ ਨਾ ਅੰਕਲ ਉਹਦਾ ਫੋਨ ਆਇਆ ਅੰਕਲ ਦਾ ਹਰਪ੍ਰੀਤ ਜੀ, ਮੈਂ ਕਿਹਾ ਉਹਨਾਂ ਨੂੰ ਆਖਿਆ, ਮੈਂ ਕਿਹਾ ਤੁਸੀਂ ਅੰਕਲ ਜੀ ਜਿੰਨੇ ਦੀ ਗਾਂ ਹੈਗੀ ਲੈ ਜਾਓ ਯਾਰ। ਕਹਿੰਦਾ ਤੂੰ ਰੇਟ ਹੀ ਬੜਾ ਜਾਇਜ਼ ਪਾਇਆ, ਮੈਂ ਤੈਨੂੰ ਕੀ ਆਖਾਂ। ਮੈਂ ਕਿਹਾ ਆਂਦਾ ਕਿੰਨਾ ਮਾਨ ਕਰੋਗੇ? ਮੈਂ ਕਿਹਾ ਕਿੰਨਾ ਕਰਾਉਣਾ?
ਹਾਂਜੀ।
ਕਹਿੰਦਾ ਯਾਰ ਇੰਨਾ ਮਾਨ। ਮੈਂ ਕਿਹਾ ਅੰਕਲ ਜੀ ਚਲੋ ਮੈਂ ਗਾਂ ਭੇਜ ਦੇਣਾ। ਕਹਿੰਦਾ ਯਾਰ ਤੂੰ ਦੂਜੀ ਗੱਲ ਹੀ ਨਹੀਂ ਕੀਤੀ। ਮੈਂ ਬੇਨਤੀ ਕਰਦਾ ਸਾਰੇ ਆਪਣੇ ਵੀਡੀਓ ਵਾਲੇ ਭਰਾਵਾਂ ਨੂੰ ਵੀ ਵੇਖੋ ਕਸਟਮਰ ਆ ਤੇ ਆਪਾਂ ਵਾਂ, ਠੀਕ ਹੈ ਕਿ ਨਹੀਂ?
ਠੀਕ ਹੈ। ਹਾਂਜੀ। ਹਾਂਜੀ ਹਾਂਜੀ। ਹਾਂਜੀ।
ਕਮਾਈ ਕਰੋ, ਕਮਾਈ ਲਈ ਤੁਰੇ ਫਿਰਨੇ ਆ।
ਹਾਂਜੀ।
ਮਾਲ ਚੰਗਾ ਵੇਚੋ ਮੇਰੇ ਭਰਾ।
ਹਾਂਜੀ।
ਹਾਂ, ਅਗਲੇ ਨੂੰ ਦੱਸ ਦੋ, ਜੇ ਮੰਨ ਲਾ ਮੇਰੀ ਗਾਈ 'ਚ ਕਿਸੇ 'ਚ ਵੀ ਨੁਕਸ ਆ ਤਾਂ ਮੈਂ ਦੱਸਾਂਗਾ।
ਆਹੋ, ਜਿਹੜੀ ਚੀਜ਼ ਆ ਦੱਸ ਕੇ ਦੇ ਦਿਓ।
ਹਾਂ, ਜਿਹੜੀ ਚੀਜ਼ ਆ ਉਹ ਦੱਸ ਕੇ ਦਿਓ। ਜੇ ਕਿਸੇ ਗਾਂ ਦਾ ਜਿਹਦਾ ਮੰਨ ਲਓ ਬੱਚਾ ਨਹੀਂ ਹੈਗਾ ਉਹ ਦੱਸ ਦਿਓ ਵੀ ਯਾਰ ਬੱਚਾ ਮਰ ਗਿਆ।
ਹਾਂਜੀ। ਹਾਂਜੀ।
ਸਾਡੀਆਂ ਵੇਖਦੀਆਂ ਹੀ ਆ।
ਹਾਂ।
ਕਿੰਨੀਆਂ ਗਾਈਆਂ ਤੁਸੀਂ ਆਪਣੀ ਜ਼ਬਾਨੀ ਦੱਸ ਦਿਓ, ਕਿੰਨੀਆਂ ਗਾਈਆਂ ਹੱਥਲ ਪਾਈਆਂ ਹੋਣਗੀਆਂ ਤੁਸੀਂ ਵੀਡੀਓ 'ਚ?
ਹਾਂਜੀ। ਹਾਂਜੀ। ਆਹੋ, ਕਈ ਵਾਰੀ ਮਰ ਜਾਂਦੇ ਆ ਬੱਚੇ ਗਰਮੀ ਨਾਲ, ਠੰਡ ਨਾਲ।
ਨਹੀਂ ਨਹੀਂ, ਹੱਥਲ ਕਿੰਨੀਆਂ ਮੇਰੀਆਂ ਪਾਈਆਂ ਤੁਸੀਂ ਗਾਈਆਂ?
ਕਾਫੀ ਆਪਾਂ ਪਾਉਂਦੇ ਰਹੇ ਆ।
ਹਾਂ, ਆਪਾਂ ਬੇਨਤੀ ਕਰਦੇ ਆ। ਮੈਨੂੰ ਨਾ ਉਹਨੇ ਅੰਕਲ ਨੇ ਗਾਈ ਲਈ, ਮੈਨੂੰ ਪੈਂਦਿਆਂ ਸਾਰੇ ਆਂਦਾ ਵੀ ਕਿਤੇ ਬੱਚਾ ਤਾਂ ਨਹੀਂ ਲਾਇਆ।
ਹਾਂਜੀ।
ਮੈਂ ਆਖਿਆ ਅੰਕਲ ਜੀ ਜੇ ਮੇਰੀ ਗਾਈ ਦਾ ਬੋਲਾ ਬਣੂ ਮੈਨੂੰ ਪੈਸੇ ਘੱਲ ਦਿਓ, ਨਹੀਂ ਤੇ ਨਾ ਘੱਲਿਓ, ਠੀਕ ਆ।
ਅੱਛਾ।
ਪਰ ਉਹਨੇ ਬੰਦੇ ਦੀ ਦਲੇਰੀ ਆ, ਉਹਨੇ ਪਹਿਲਾਂ ਮੇਰੇ ਖਾਤੇ 'ਚ ਪੈਸੇ ਪਾਏ, ਆਂਦਾ ਪੁੱਤ ਗਾਈ ਸ਼ਾਮਾਂ ਨੂੰ ਘੱਲੀ, ਮੈਂ ਸ਼ਾਮਾਂ ਨੂੰ ਘਰ ਆਉਣਾ। ਘਰ ਜਾ ਕੇ ਉਹਨੇ ਬੋਲਾ ਬਣਾ ਕੇ ਫੇਰ ਮੈਨੂੰ ਫੋਨ ਕੀਤਾ।
ਠੀਕ ਹੈ। ਅੱਛਾ।
ਆਂਟੀ ਨੇ ਵੀ ਗੱਲ ਕੀਤੀ, ਉਹਨਾਂ ਦੇ ਘਰਦਿਆਂ ਨੇ ਵੀ, ਵੀ ਮਤਲਬ ਤੂੰ ਚੰਗੀ ਗੱਲ ਕੀਤੀ ਆ, ਚੰਗਾ ਡੰਗਰ ਸਾਨੂੰ ਦਿੱਤਾ ਵਾ।
ਠੀਕ ਹੈ ਜੀ।
ਜੇ ਅਸੀਂ ਚੰਗਾ ਦਵਾਂਗੇ ਫਿਰ ਕਿਸੇ ਨੇ ਚੰਗਾ ਕਹਿਣਾ ਜੀ। ਇਹ ਮੇਰੇ ਵੀਡੀਓ ਬਣਾਉਣ ਵਾਲੇ ਸਾਰੇ ਵੀਰਾਂ ਨੂੰ ਬੇਨਤੀ ਆ, ਵਪਾਰੀਆਂ ਨੂੰ। ਹਾਂਜੀ, ਠੀਕ ਆ ਹਰਪ੍ਰੀਤ ਜੀ।
ਹਾਂਜੀ ਹਾਂਜੀ। ਠੀਕ ਹੈ ਵੀਰ ਜੀ। ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖੜੋ ਜੀ।